ਸ਼੍ਰੀ ਅਕਾਲ ਜੀ। ਹਾਂਜੀ, ਤੁਸੀਂ ਗਲੇ ਦੀ ਚੌੜਾਈ ਬਹੁਤ ਹੀ ਸੌਖੇ ਤਰੀਕੇ ਨਾਲ ਘੱਟ ਕਰ ਸਕਦੇ ਆ। ਹਾਂਜੀ, ਆ ਦੇਖੋ, ਸਾਡੇ ਕੋਲ ਗਲੇ ਦੀ ਚੌੜਾਈ ਜੀ ਜ਼ਿਆਦਾ ਆ। ਹਾਂਜੀ, ਗਲੇ ਦੀ ਚੌੜਾਈ ਸਾਡੇ ਕੋਲ ਹੈਗੀ ਹੈ ਜੀ ਸਾਢੇ ਪੰਜ ਇੰਚ। ਤੁਸੀਂ ਜੇ ਪੰਜ ਇੰਚ ਕਰਨੀ ਆ, ਬਹੁਤ ਹੀ ਸੌਖੇ ਤਰੀਕੇ ਨਾਲ ਕਰ ਸਕਦੇ ਆ। ਜਿੱਥੇ ਆਪਣਾ ਸੈਂਟਰ ਆਉਂਦਾ ਜੀ ਗਲੇ ਦਾ, ਇੱਥੇ ਆਪਣਾ ਸੈਂਟਰ ਆ, ਇੱਥੋਂ ਆਪਾਂ ਕੀ ਕਰਨਾ, ਇਹਨੂੰ ਇਸ ਤਰੀਕੇ ਨਾਲ, ਹਾਂਜੀ, ਕਰਕੇ ਆਪਾਂ ਇੱਥੇ ਸਿਲਾਈ ਲਗਾ ਲੈਣੀ ਆ ਜੀ। ਉਹ ਸਿਲਾਈ ਲਗਾਉਣ ਤੋਂ ਬਾਅਦ ਤੁਹਾਡੇ ਜਿਹੜੇ ਗਲੇ ਦੀ ਚੌੜਾਈ ਆ, ਉਹ ਘੱਟ ਹੋ ਜੂਗੀ। ਹੁਣ ਤੁਹਾਨੂੰ ਸਿਲਾਈ ਲਗਾ ਕੇ ਦਿਖਾਉਂਦੇ ਆ। ਹਾਂਜੀ, ਹੁਣ ਤੁਸੀਂ ਇੱਦਾਂ ਸਿਲਾਈ ਲਗਾ ਲੈਣੀ ਜੀ। ਇਸ ਤਰੀਕੇ ਨਾਲ ਕੀ ਆ, ਗਲੇ ਦੀ ਚੌੜਾਈ ਘੱਟ ਹੋ ਜਾਂਦੀ ਆ। ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਵੀ ਕਰ ਸਕਦੇ ਆ। ਆ ਦੇਖੋ, ਬਹੁਤ ਹੀ ਸੌਖਾ ਤਰੀਕਾ ਗਲੇ ਦੀ ਚੌੜਾਈ ਘੱਟ ਕਰਨ ਦਾ। ਹਾਂਜੀ, ਆ ਦੇਖੋ, ਹੁਣ ਤੁਸੀਂ ਸਾਡੇ ਕੋਲ ਗਲੇ ਦੀ ਚੌੜਾਈ ਜਿਹੜੀ ਆ ਜੀ ਪੰਜ ਹੋ ਗਈ ਆ। ਇਸ ਤਰੀਕੇ ਨਾਲ ਤੁਸੀਂ ਗਲੇ ਦੀ ਚੌੜਾਈ ਜਿਹੜੀ ਆ ਘੱਟ ਕਰ ਸਕਦੇ ਆ।